ਜਲੰਧਰ ਤੋਂ Aam Aadmi Party ਦੇ ਵਿਧਾਇਕ ਰਮਨ ਅਰੋੜਾ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ Aam Aadmi Party ਦੇ ਇੱਕ ਹੋਰ ਵਿਧਾਇਕ ਦੀ ਗ੍ਰਿਫਤਾਰੀ ਹੋਈ ਹੈ। ਮਾਮਲਾ ਕੀ ਹੈ, ਖਬਰ ਬੜੀ ਅਹਿਮ ਹੈ ਤੇ ਉਧਰ ਗੱਲਬਾਤ ਕਰਾਂਗੇ। Aam Aadmi Party ਦੀ ਸਰਕਾਰ ਦੇ ਵੱਲੋਂ Aam Aadmi Party ਪੰਜਾਬ ਦੇ ਇੱਕ ਹੋਰ MLA ਤੋਂ ਅਸਤੀਫਾ ਲਿਆ ਜਾ ਸਕਦਾ ਹੈ। ਕਿਹੜਾ ਉਹ MLA ਅਤੇ ਕਿਹੜੇ ਕਾਰਨਾਂ ਕਰਕੇ ਇਹ ਅਸਤੀਫੇ ਦੀ ਗੱਲ ਚੱਲ ਰਹੀ ਹੈ, ਗੱਲਬਾਤ ਉਸ ਦੇ ਉੱਪਰ ਕਰਾਂਗੇ ਤੇ ਗੱਲਬਾਤ ਕਰਾਂਗੇ Bikram Majithia ਦੀ ਰਿਮਾਂਡ ਦੀ। Bikram Majithia ਦੀ ਗਿਆਰਾਂ ਦਿਨ ਦੀ ਰਿਮਾਂਡ ਤੋਂ ਬਾਅਦ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਹੈ। ਇਹਨਾਂ ਗਿਆਰਾਂ ਦਿਨਾਂ ਦੇ ਵਿੱਚ ਆਖਰ ਵਿਜੀਲੈਂਸ ਦੇ ਹੱਥ ਲੱਗਿਆ ਕੀ ਕੀ ਹੈ? ਵਿਜੀਲੈਂਸ ਦੇ ਹੱਥ ਕੁਝ ਅਹਿਮ ਤੱਥ ਲੱਗੇ ਨੇ ਜਾਂ ਫਿਰ ਹੱਥ ਖਾਲੀ ਨੇ? ਕਿਸ ਤਰ੍ਹਾਂ ਦੀ ਰਹੀ ਗਿਆਰਾਂ ਦਿਨ ਦੀ Bikram Majithia ਦੀ ਰਿਮਾਂਡ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ khaber sawer. ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਪੱਤਰਕਾਰ sukhwinder singh sidhu. ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਖਬਰਾਂ ਤਾਂ ਬੜੀਆਂ ਅਹਿਮ ਨੇਗੀਆਂ, ਲੇਕਿਨ ਪਹਿਲਾਂ ਮਜੀਠੀਆ ਸਾਹਿਬ ਦੀ ਗੱਲ ਕਰ ਲੈਂਦੇ ਹਾਂ, ਕਿਉਂਕਿ Bikram Majithia ਨੂੰ ਕੱਲ ਗਿਆਰਾਂ ਦਿਨ ਦੀ ਰਿਮਾਂਡ ਤੋਂ ਬਾਅਦ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਿਆ ਗਿਆ ਹੈ। ਸੁਣਨ ਦੇ ਵਿੱਚ ਇਹ ਵੀ ਆਇਆ ਵੀ ਭਾਈ ਸਰਕਾਰੀ ਵਕੀਲਾਂ ਵੱਲੋਂ ਅੱਗੇ ਰਿਮਾਂਡ ਹੀ ਨਹੀਂ ਮੰਗਿਆ ਗਿਆ। ਹੁਣ ਗਿਆਰਾਂ ਦਿਨ ਦੀ ਉਹਨਾਂ ਦੀ ਰਿਮਾਂਡ ਸੀਗੀ, ਉਸ ਤੋਂ ਬਾਅਦ ਜੁਡੀਸ਼ੀਅਲ ਕਸਟਡੀ 'ਚ ਗਏ ਨੇ। ਆਖਿਰ ਗਿਆਰਾਂ ਦਿਨਾਂ ਦੇ ਵਿੱਚ Bikram Majithia ਦੇ ਕੋਲੋਂ ਵਿਜੀਲੈਂਸ ਨੂੰ ਮਿਲਿਆ ਕੀ ਕੀ ਹੈ? ਕੋਈ ਅਹਿਮ ਤੱਥ Bikram Majithia ਦੇ ਖਿਲਾਫ ਵਿਜੀਲੈਂਸ ਦੇ ਹੱਥ ਲੱਗੇ ਨੇ, ਕਿਉਂਕਿ ਬੜੀ ਦੂਰ ਦੂਰ ਤੱਕ ਉਹਨਾਂ ਨੂੰ ਲੈ ਕੇ ਘੁਮਾਇਆ ਗਿਆ। ਆਖਿਰ ਗਿਆਰਾਂ ਦਿਨ ਦੀ ਰਿਮਾਂਡ ਰਹੀ ਕਿਸ ਤਰ੍ਹਾਂ?
ਦੇਖੋ, ਸਭ ਤੋਂ ਪਹਿਲਾਂ ਤਾਂ ਲਖਵਿੰਦਰ ਜੀ ਮੈਂ ਦੱਸ ਦਵਾਂ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਨਾਭਾ ਜੇਲ੍ਹ ਦੇ ਵਿੱਚ ਜੇਲ੍ਹ ਭੇਜ ਦਿੱਤਾ ਗਿਆ ਗਿਆਰਾਂ ਦਿਨਾਂ ਦੇ ਰਿਮਾਂਡ ਤੋਂ ਬਾਅਦ, ਜਿੱਥੇ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਬੈਰਕ ਦੇ ਆਸੇ-ਪਾਸੇ ਜਿਹੜੇ ਆ ਉਹ ਕੈਮਰੇ ਲਗਾ ਦਿੱਤੇ ਗਏ, ਯਾਨੀ ਕੈਮਰਿਆਂ ਦੀ ਨਿਗਰਾਨੀ ਦੇ ਵਿੱਚ Bikram Majithia ਹੋਣਗੇ। ਇਸ ਤੋਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਹੁੰਦੇ ਸੀ ਜੇਲ੍ਹ ਦੇ ਵਿੱਚ, ਤਾਂ ਕਹਿੰਦੇ ਸੀ, ਉਦੋਂ ਵੀ ਇਲਜ਼ਾਮ ਲੱਗੇ ਸੀ ਕਿ ਉਹਨਾਂ ਦੀ ਬੈਰਕ ਦੇ ਉੱਪਰ ਕੈਮਰਾ ਜਿਹੜਾ ਉਹ ਲਗਾਇਆ ਗਿਆ ਹੈਗਾ। ਔਰ ਹੁਣ ਬਿਕਰਮ ਸਿੰਘ ਮਜੀਠੀਆ ਨੇ ਕਹਿੰਦੇ ਕਿ ਕੱਲ ਜੇਲ੍ਹ ਦੇ ਵਿੱਚ ਜਾਣ ਤੋਂ ਬਾਅਦ ਗੁਟਕਾ ਸਾਹਿਬ ਮੰਗਵਾਏ ਹੈਗੇ ਆ, ਔਰ ਕਿਉਂਕਿ ਉਹਨਾਂ ਨੇ ਪਾਠ ਕਰਨਾ ਸੀ ਤੇ ਕਹਿੰਦੇ ਜੇਲ੍ਹ ਅਧਿਕਾਰੀਆਂ ਨੇ ਜਿਹੜੇ ਆ ਉਹ ਉਪਲਬਧ ਵੀ ਜਿਹੜਾ ਉਹ ਕਰਵਾ ਦਿੱਤਾ ਹੈਗਾ। ਔਰ ਕਹਿੰਦੇ ਕਿ ਅੱਜ ਦੇ ਦਿਨ ਦੀ ਵੀ ਸ਼ੁਰੂਆਤ ਜਿਹੜੀ ਹੈ ਉਹ ਰਾਤ ਵੀ ਉਹਨਾਂ ਨੇ ਗੁਟਕਾ ਸਾਹਿਬ ਪੜ੍ਹ ਕੇ ਰਾਤ ਸੁੱਤੇ ਆ ਤੇ ਸਵੇਰੇ ਫਿਰ ਦਿਨ ਦੀ ਸ਼ੁਰੂਆਤ ਜਿਹੜੀ ਆ ਉਸੇ ਤਰੀਕੇ ਦੇ ਨਾਲ ਕੀਤੀ ਆ। ਪਰ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਜ਼ਰੂਰ ਬਿਕਰਮ ਸਿੰਘ ਮਜੀਠੀਆ ਦੀ ਬੈਰਕ ਦੇ ਆਸੇ-ਪਾਸੇ ਜਿਹੜੇ ਆ ਉਹ ਲਾ ਦਿੱਤੇ ਗਏ, ਯਾਨੀ ਕਿ ਬਿਕਰਮ ਸਿੰਘ ਮਜੀਠੀਆ ਨਿਗਰਾਨੀ ਦੇ ਵਿੱਚ ਰਹਿਣਗੇ। ਖਹਿਰਾ ਸਾਹਿਬ ਨੂੰ ਵੀ ਇਸ ਤਰੀਕੇ ਦੇ ਨਾਲ ਨਿਗਰਾਨੀ ਦੇ ਵਿੱਚ ਰੱਖਿਆ ਗਿਆ ਸੀ, ਕਿਹਾ ਜਾ ਰਿਹਾ ਸੀ ਕਿ ਸੀਐਮ ਨੂੰ ਦੇਖਦਾ। ਹੁਣ ਸੱਚਾਈ ਕੀ ਹੈ ਇਹ ਤਾਂ ਗੱਲ ਹੋਰ ਹੈ, ਪਰ ਬੈਰਕ ਜਿਹੜੀ ਆ ਉਹ ਜ਼ਰੂਰ ਨਿਗਰਾਨੀ ਦੇ ਹੇਠ ਹੈ। ਤਾਂ ਗਿਆਰਾਂ ਦਿਨਾਂ ਦੇ ਰਿਮਾਂਡ ਤੋਂ ਬਾਅਦ ਲਖਵਿੰਦਰ ਜੀ ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਜੇਲ੍ਹ ਜਿਹੜਾ ਉਹ ਭੇਜਿਆ ਗਿਆ ਸੀਗਾ। ਹੁਣ ਇਹਨਾਂ ਗਿਆਰਾਂ ਦਿਨਾਂ ਦੇ ਦੌਰਾਨ ਮੀਡੀਆ ਟ੍ਰਾਇਲ ਜੋ ਹੋਇਆ ਉਹਦੇ ਵਿੱਚ ਬਹੁਤ ਵੱਡੇ ਆਪਣੇ ਤੌਰ ਤੇ ਸਰਕਾਰ ਇਹ ਕਹਿੰਦੀ ਦਿਖੀ ਕਿ ਬਹੁਤ ਵੱਡੇ ਜਿਹੜੇ ਆ ਉਹ ਖੁਲਾਸੇ ਹੋਏ ਆ। ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਕਹਿੰਦੇ ਆਪਾਂ ਨੂੰ ਦਿਖਾਈ ਦਿੰਦੇ ਰਹੇ ਆ।
ਉਹਨਾਂ ਦੇ ਸਰਕਾਰੀ ਵਕੀਲ ਕਹਿ ਲਓ ਜਾਂ ਵੱਡੇ ਲੀਡਰ ਕਹਿ ਲਓ, ਖੁਦ ਮੁੱਖ ਮੰਤਰੀ Bhagwant Maan ਕਹਿ ਲਓ। ਸਭ ਤੋਂ ਵੱਡੀ ਗੱਲ ਲਖਵਿੰਦਰ ਜੀ ਇਹ ਸੀਗੀ ਕਿ ਮੁੱਖ ਮੰਤਰੀ Bhagwant Maan, ਉਹਨਾਂ ਦੇ ਵਕੀਲ, ਉਹਨਾਂ ਦੇ ਵੱਡੇ ਲੀਡਰ ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੋਂ ਹੀ ਬਹੁਤ ਸਾਰੇ ਜਿਹੜੇ ਇਹ ਗੱਲਾਂ ਕਹਿੰਦੇ ਰਹੇ ਆ ਕਿ ਉਨੱਤੀ ਮੋਬਾਈਲ ਜਿਹੜੇ ਆ ਉਹ ਵਿਕਰਮ ਸਿੰਘ ਮਜੀਠੀਆ ਦੇ ਘਰੋਂ ਮਿਲੇ ਆ ਜੀ, ਆਏ ਹੋਇਆ ਜੀ, ਉਹ ਹੋਇਆ, ਬਹੁਤ ਕੁਝ ਜਿਹੜਾ ਉਹ ਲਿਖਿਆ। ਔਰ ਜਦੋਂ ਫਿਰ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਨਾ ਲਖਵਿੰਦਰ ਜੀ, ਤਾਂ ਉਦੋਂ ਉਹਦੇ ਕੋਲੋਂ ਜੋ ਕੁਝ ਵੀ ਮਿਲਦਾ, ਜੋ ਕੁਝ ਵੀ ਹੁੰਦਾ, ਉਹ ਫਰਦ ਜਾਮਾ ਤਲਾਸ਼ੀ ਦੇ ਰੂਪ ਦੇ ਵਿੱਚ ਜਿਹੜਾ ਉਹ ਲਿਖੀ ਜਾਂਦੀ ਹੈਗੀ ਹੈ। ਤਾਂ ਉਹਦੇ ਵਿੱਚ ਕੁਝ ਵੀ ਲਿਖਤੀ ਦੇ ਵਿੱਚ ਨਹੀਂ ਲਿਖਿਆ ਕਿ ਵਿਕਰਮ ਸਿੰਘ ਮਜੀਠੀਆ ਦੇ ਕੋਲੋਂ ਕਿੰਨੇ ਜਿਹੜੇ ਮੋਬਾਈਲ ਮਿਲਿਆ, ਯਾਨੀ ਕਿ ਇੱਕ ਇਹ ਵੀ ਇੱਕ ਝੂਠ ਹੀ ਨਿਕਲਿਆ ਕਿ ਉਨੱਤੀ ਮੋਬਾਈਲ ਜੀ ਐਦਾਂ ਜੀ ਉਦਾਂ ਜੀ ਵਿਕਰਮ ਮਜੀਠੀਆ ਕੋਲੋਂ ਮਿਲਿਆ, ਪਰ ਜਿਹੜੀ ਜਾਮਾ ਤਲਾਸ਼ੀ ਹੈ ਉਸ ਫਰਦ ਦੇ ਵਿੱਚ ਇਹ ਮੋਬਾਈਲ ਦਾ ਜਿਹੜਾ ਉਹ ਕੋਈ ਜ਼ਿਕਰ ਜਿਹੜਾ ਉਹ ਨਹੀਂ ਕੀਤਾ ਗਿਆ ਲਖਵਿੰਦਰ ਜੀ। ਤਾਂ ਇਹ ਵੀ ਇੱਕ ਇੱਕ ਝੂਠ ਫੜੇ ਜਾਣ ਵਾਲੀ ਜਿਹੜੀ ਆ ਗੱਲ ਹੈਗੀ ਹੈ। ਔਰ ਦੂਜੇ ਪਾਸੇ ਜਿਹੜੀ ਸਰਾਇਆ ਇੰਡਸਟਰੀ ਨੂੰ ਇੱਕ ਸੌ ਇਕਤਾਲੀ ਕਰੋੜ ਜਿਹੜਾ ਕਿਹਾ ਗਿਆ ਸੀਗਾ ਕਿ ਦੋ ਹਜ਼ਾਰ ਸੱਤ ਤੋਂ ਨੌ ਤੱਕ ਜਿਹੜਾ ਇਹਨੂੰ ਪੈਸੇ ਆਏ ਆ, ਤਾਂ ਉਹ ਦੱਸਦੀ ਹੈ ਕਿ ਕਹਿੰਦੇ ਕਿ ਇਹ ਇਹਨਾਂ ਦੀ ਕੋਈ ਪੁਰਾਣੀ ਖਾਨਦਾਨੀ ਜਿਹੜੀ ਹੈਗੀ ਹੈ ਕੰਪਨੀ ਔਰ ਉਹਦੇ ਵਿੱਚ ਸ਼ੇਅਰ ਹੈਗਾ ਇਹਨਾਂ ਦਾ। ਔਰ ਜਦੋਂ ਬਿਕਰਮ ਸਿੰਘ ਮਜੀਠੀਆ ਚੌਦਾਂ ਸਾਲਾਂ ਦੇ ਸੀਗੇ ਉਦੋਂ ਇਸ ਕੰਪਨੀ ਦੇ ਵਿੱਚ ਉਹਨਾਂ ਨੂੰ ਪਰਿਵਾਰਕ ਤੌਰ ਤੇ ਜਿਹੜੇ ਆ ਉਹ ਸ਼ੇਅਰ ਉਹਨਾਂ ਦੇ ਹਿੱਸੇ ਜਿਹੜਾ ਉਹ ਆਇਆ ਸੀ। ਪਰ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਦੋ ਹਜ਼ਾਰ ਸੱਤ ਦੇ ਵਿੱਚ ਕਨਫਲਿਕਟ ਆਫ ਇੰਟਰਸਟ ਦੇ ਚੱਲਦਿਆਂ, ਕਿਉਂਕਿ ਮੰਤਰੀ ਜਦੋਂ ਤੁਸੀਂ ਬਣਦੇ ਹੋ ਤਾਂ ਕਿਸੇ ਹੋਰ ਅਹੁਦੇ ਦੇ ਉੱਪਰ ਤੁਸੀਂ ਰਹਿ ਨਹੀਂ ਸਕਦੇ ਹੁੰਦੇ, ਤਾਂ ਇਹਦੇ ਡਾਇਰੈਕਟਰ ਦੇ ਤੌਰ ਤੇ ਅਸਤੀਫਾ ਜਿਹੜਾ ਬਿਕਰਮ ਸਿੰਘ ਮਜੀਠੀਆ ਨੇ ਕਹਿੰਦੇ ਕਿ ਸੱਤ ਤੋਂ ਨੌ ਦੇ ਵਿੱਚ ਜਿਹੜਾ ਉਹ ਮਤਲਬ ਸੱਤ ਦੇ ਵਿੱਚ ਜਿਹੜਾ ਦੇ ਦਿੱਤਾ ਸੀਗਾ। ਔਰ ਜਿਹੜਾ ਇਹ ਸਰਕਾਰ ਕਹਿੰਦੀ ਹੈ ਕਿ ਇੱਕ ਸੌ ਇਕਤਾਲੀ ਕਰੋੜ ਰੁਪਈਆ ਜਿਹੜਾ ਆਇਆ ਲਖਵਿੰਦਰ ਜੀ, ਉਹ ਜਿਹੜੇ ਕਹਿੰਦੇ ਆ ਕਿ ਕੋਈ ਪੈਸਾ ਦੋ ਹਜ਼ਾਰ ਸੱਤ ਤੋਂ ਪੱਚੀ ਤੱਕ ਆਇਆ ਨਹੀਂ ਹੈ ਫੋਰਨ ਤੋਂ, ਕੋਈ ਵੀ ਪੈਸਾ ਫੋਰਨ ਤੋਂ ਨਹੀਂ ਆਇਆ, ਇਹ ਗੱਲ ਉੱਥੇ ਜਿਹੜੀ ਆ ਕਹੀ ਗਈ ਹੈ, ਪਰ ਬਾਹਰ ਕੁਝ ਹੋਰ ਕਿਹਾ ਜਾ ਰਿਹਾ ਸੀਗਾ। ਤੇ ਇੱਕ ਇਹ ਗੱਲ ਕਹੀ ਜਾ ਰਹੀ ਸੀ ਕਿ ਸਾਈਪਰਸ ਦੀ ਇੱਕ ਜਿਹੜੀ ਆ ਕੰਪਨੀ ਆ, ਪਰ ਉਹ ਅਸਲ ਦੇ ਵਿੱਚ ਹੈ ਅਮਰੀਕਾ ਦੀ ਹੈ। ਔਰ ਉਹ ਕਿਹਾ ਜਾ ਰਿਹਾ ਸੀ ਕਿ ਇਹ ਗੋਰੇ ਤਾਂ ਜੀ ਜਾਲੀ ਨੇ, ਪਰ ਵਿਕਰਮ ਸਿੰਘ ਮਜੀਠੀਆ ਦੇ ਵਿੱਚ ਇਹ ਕੰਪਨੀ ਜਿਹੜੀ ਆ ਹੈਗੀ ਹੈ। ਇਹ ਵੀ ਗੱਲਾਂ ਜਿਹੜੀਆਂ ਕਹੀ ਗਈਆਂ ਸੀ ਕਿ ਪੰਜ ਸੌ ਚਾਲੀ ਕਰੋੜ ਰੁਪਈਆ ਸੀ ਏਦਾਂ ਜੀ ਉੱਦਾਂ ਜੀ, ਇਹ ਇਹ ਜਿਹੜੀਆਂ ਗੱਲਾਂ ਪੰਜ ਸੌ ਚਾਲੀ ਕਰੋੜ ਦੀਆਂ ਆਉਂਦੀਆਂ ਸੀਗੀਆਂ। ਪਰ ਇਹ ਕੰਪਨੀ ਬਹੁਤ ਵੱਡੀ ਆ, ਅਮਰੀਕਾ ਦੀ ਕੰਪਨੀ ਆ, ਪੂਰੀ ਦੁਨੀਆ ਦੇ ਵਿੱਚ ਜਿਹੜਾ ਇਸ ਕੰਪਨੀ ਦਾ ਪੈਸਾ ਜਿਹੜਾ ਇਨਵੈਸਟ ਹੈਗਾ। ਔਰ ਇਸ ਕੰਪਨੀ ਨੇ ਇਕੱਲੇ ਏਸ਼ੀਆ ਦੇ ਵਿੱਚ ਹੀ ਪੰਜਾਹ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਇਨਵੈਸਟ ਕੀਤਾ ਹੋਇਆ ਸੀ। ਹੁਣ ਜੇ ਇਸ ਕੰਪਨੀ ਦੀ ਗੱਲ ਆਈ ਸੀ ਤਾਂ ਫਿਰ ਕੋਰਟ ਦੇ ਵਿੱਚ ਇਸ ਕੰਪਨੀ ਵਾਲਿਆਂ ਨੂੰ ਜਿਹੜਾ ਉਹ ਸੱਦਿਆ ਕਿਉਂ ਨਹੀਂ ਗਿਆ? ਇਹ ਜਿਹੜੀ ਗੱਲ ਸਰਕਾਰ ਨੂੰ ਜਿਹੜੀ ਉਹ ਦੱਸਣੀ ਚਾਹੀਦੀ ਸੀ, ਕਿਉਂ ਨਹੀਂ ਸੱਦਿਆ ਗਿਆ? ਇਹ ਵੀ ਪੰਜ ਸੌ ਚਾਲੀ ਕਰੋੜ ਵਾਲੀ ਗੱਲ ਕੋਈ ਉਸ ਤਰੀਕੇ ਨਾਲ ਪ੍ਰੂਫ ਜਿਹੜੀ ਆ ਉਹ ਕਰ ਨਹੀਂ ਸਕੇ।
ਫਿਰ ਇਹਨਾਂ ਨੇ ਕਿਹਾ ਕਿ ਗੁਨੀਬ ਮਜੀਠੀਆ ਨੂੰ ਜਿਹੜੇ ਆ ਉਹ ਪੱਚੀ ਪਰਸੈਂਟ ਜਿਹੜਾ ਸ਼ੇਅਰ ਹੈ ਉਹ ਇੱਕ ਕਪੂਰਥਲਾ ਦੀ ਗ੍ਰੀਨ ਐਵਨਿਊ ਦੇ ਵਿੱਚ ਜਿਹੜਾ ਉਹ ਸ਼ੇਅਰ ਹੈ, ਜਦ ਕਿ ਇਹ ਵੀ ਪਤਾ ਲੱਗਿਆ ਕਿ ਉਹ ਜਾਲੀ ਡਾਕੂਮੈਂਟ ਸੀਗਾ। ਔਰ ਜਦੋਂ ਸਮਨ ਹੋਇਆ ਸੀ ਪਿੱਛੇ ਜੇ ਗੁਨੀਬ ਕੌਰ ਮਜੀਠੀਆ ਨੂੰ, ਉਹ ਜੱਜ ਨੂੰ ਸਮਨ ਕਰਨ ਦੇ ਚੱਕਰ ਦੇ ਵਿੱਚ ਸਸਪੈਂਡ ਵੀ ਜਿਹੜਾ ਉਹ ਹੋਣਾ ਪਿਆ ਸੀਗਾ। ਤਾਂ ਇਹ ਉਹ ਵੀ ਜਿਹੜਾ ਜਾਲੀ ਪਾਇਆ ਗਿਆ ਸੀ ਡਾਕੂਮੈਂਟ, ਤੇ ਉਹ ਬਾਅਦ ਦੇ ਵਿੱਚ ਤਾਂ ਸਰਕਾਰ ਦੇ ਵੱਲੋਂ ਕੋਰਟ ਦੇ ਵਿੱਚ ਅੱਗੇ ਜਿਹੜਾ ਉਹ ਨਹੀਂ ਦਿਖਾਇਆ ਗਿਆ। ਇੱਕ ਹਜ਼ਾਰ ਏਕੜ ਲਖਵਿੰਦਰ ਜੀ ਕਹੀ ਜਾ ਰਹੀ ਹੈਗੀ ਆ ਗੱਲ ਕਿ ਹਜ਼ਾਰ ਏਕੜ ਜਿਹੜੀ ਆ ਉਹ ਸ਼ਿਮਲਾ ਦੇ ਮਨੋਸੂਬਰਾ ਦੇ ਵਿੱਚ ਜਿਹੜੀ ਸੀਗੀ, ਜੇ ਮੈਂ ਗਲਤੀ ਤਾਂ ਗਲਤ ਨਹੀਂ ਨਾਂ ਲੈ ਰਿਹਾ, ਤਾਂ ਉੱਥੇ ਜਿਹੜੀ ਆ ਕਹਿੰਦੇ ਕਿ ਹਾਂ ਮਸੋਬਰਾ ਦੇ ਵਿੱਚ ਮਸੋਬਰਾ ਦੇ ਵਿੱਚ ਕਹਿੰਦੇ ਸੀ ਕਿ ਹਜ਼ਾਰ ਏਕੜ ਜਿਹੜੀ ਆ ਜ਼ਮੀਨ ਮਿਲੀ ਆ।
ਹਾਂ, ਮਸੋ ਮਸੋਬਰਾ ਦੇ ਵਿੱਚ ਜੀ, ਮਸੋਬਰਾ ਦੇ ਵਿੱਚ ਜੀ।
ਲਖਵਿੰਦਰ ਜੀ, ਪਹਾੜਾਂ ਦੇ ਵਿੱਚ ਹਜ਼ਾਰ ਏਕੜ ਜ਼ਮੀਨ ਜਿਹੜੀ ਆ ਲਖਵਿੰਦਰ ਜੀ ਕੋਈ ਸੌਖੀ ਨਹੀਂ ਹੁੰਦੀ। ਔਰ ਪਹਾੜ ਆਪਾਂ ਦੇਖਿਆ ਕਿ ਕਿਸ ਤਰੀਕੇ ਉੱਥੇ ਪਹਾੜ ਖਰੀਦੇ ਗਏ ਆ, ਕੀ ਉੱਥੇ ਗੱਲਾਂ ਕਰਦੀ ਹੈ ਸਰਕਾਰ। ਤਾਂ ਫਿਰ ਹਜ਼ਾਰ ਏਕੜ ਦੇ ਬਾਰੇ ਵੀ ਕਹਿੰਦੇ ਕਿ ਕੋਰਟ ਦੇ ਵਿੱਚ ਕੋਈ ਸਾਬਤ ਜਿਹੜਾ ਉਹ ਨਹੀਂ ਹੋਇਆ। ਯਾਨੀ ਪਿਛਲੇ ਦਿਨਾਂ ਦੇ ਵਿੱਚ ਜਿੰਨੇ ਵੀ ਇਲਜ਼ਾਮ ਜਿਹੜੇ ਆ ਉਹ ਲਾਏ ਗਏ ਆ, ਪਿਛਲੇ ਦਿਨਾਂ ਦੇ ਵਿੱਚ ਜੋ ਵੀ ਮੀਡੀਆ ਟ੍ਰਾਇਲ ਜਿਹੜਾ ਹੋਇਆ ਹੈਗਾ ਲਖਵਿੰਦਰ ਜੀ, ਕੋਈ ਵੀ ਚੀਜ਼ ਜਿਹੜੀ ਆ ਉਹ ਸਾਬਤ ਕੋਰਟ ਦੇ ਵਿੱਚ ਨਹੀਂ ਹੋ ਸਕੀ। ਔਰ ਸਭ ਤੋਂ ਵੱਡੀ ਗੱਲ ਜਿਹੜੀ ਆ ਉਹ ਲਖਵਿੰਦਰ ਜੀ ਇਹ ਰਹੀ ਹੈਰਾਨੀ ਵਾਲੀ ਗੱਲ, ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਲਖਵਿੰਦਰ ਜੀ ਇਹ ਰਹੀ ਕਿ ਬਾਹਰ ਜਿਹੜਾ ਮੀਡੀਆ ਦੇ ਵਿੱਚ ਰੌਲਾ ਪਾਇਆ ਜਾ ਰਿਹਾ ਸੀ ਜਿੱਦਣ ਦਾ ਬਿਕਰਮ ਸਿੰਘ ਮਜੀਠੀਆ ਜਿਹੜੇ ਗ੍ਰਿਫਤਾਰ ਕੀਤੇ ਗਏ ਆ, ਰੌਲਾ ਪਾਇਆ ਜਾ ਰਿਹਾ ਸੀ ਕਿ ਤਸਕਰ ਫੜ ਲਿਆ ਜੀ, ਡਰੱਗ ਤਸਕਰ ਫੜ ਲਿਆ ਜੀ, ਆਹ ਹੋ ਗਿਆ ਜੀ, ਉਹ ਹੋ ਗਿਆ ਜੀ। ਔਰ ਲਖਵਿੰਦਰ ਜੀ ਜਿਹੜੇ ਲੀਡਰ ਜਿਹੜੇ ਆ ਇਸ ਚੱਕਰ 'ਚ ਬੋਲੇ ਸੀਗੇ, ਚਾਹੇ ਉਹ ਚੰਨੀ ਸਾਹਿਬ ਸੀ, ਚਾਹੇ ਬਾਜਵਾ ਸਾਹਿਬ ਸੀ, ਚਾਹੇ ਜਿਹੜੇ ਗਾਂਧੀ ਸਾਹਿਬ ਸੀ, ਚਾਹੇ ਬਿੱਟੂ ਸੀ, ਚਾਹੇ ਖਹਿਰਾ ਸਾਹਿਬ ਸੀ, ਇਹਨਾਂ ਲੀਡਰਾਂ ਨੇ ਕਿਹਾ ਸੀ ਕਿ ਭਾਈ ਇਹ ਡਰੱਗ ਦਾ ਕੇਸ ਤਾਂ ਬਣਾਇਆ ਹੀ ਨਹੀਂ ਤੁਸੀਂ, ਜੇ ਡਰੱਗ ਦਾ ਕੇਸ ਸੀ ਤਾਂ ਪਹਿਲਾਂ ਕਿਉਂ ਰਿਮਾਂਡ ਜਿਹੜਾ ਨਹੀਂ ਲਿਆ ਤੁਸੀਂ, ਜਦੋਂ ਕਾਂਗਰਸ ਦੀ ਸਰਕਾਰ ਨੇ ਉਹ ਤੇ ਪਰਚਾ ਦਰਜ ਕੀਤਾ ਸੀ ਤਾਂ ਤੁਸੀਂ ਫਿਰ ਰਿਮਾਂਡ ਕਿਉਂ ਨਹੀਂ ਲਿਆ, ਤਾਂ ਇਸ ਕੇਸ ਦੇ ਵਿੱਚ ਕਿਉਂ ਨਹੀਂ ਗ੍ਰਿਫਤਾਰੀ ਜਿਹੜੀ ਆ ਉਸ ਸਮੇਂ ਰਿਮਾਂਡ ਲਿਆ। ਤਾਂ ਹੁਣ ਇਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਹੁਣ ਅਸੀਂ ਨਸ਼ਾ ਤਸਕਰੀ ਦੇ ਵਿੱਚ ਫੜਿਆ। ਲਖਵਿੰਦਰ ਜੀ, ਇੱਕ ਵੀ ਗੱਲ ਇਸ ਕੇਸ ਦੇ ਵਿੱਚ ਡਰੱਗ ਤਸਕਰੀ ਦੀ ਆਈ ਨਹੀਂ ਹੈ ਹਾਲੇ ਤੱਕ, ਜਿੱਦਣ ਦਾ ਵੀ ਉਹਨਾਂ ਨੂੰ ਗਿਆ ਗਿਆਰਾਂ ਦਿਨ ਦਾ ਰਿਮਾਂਡ ਵੀ ਜਿਹੜਾ ਉਹ ਰਹਿ ਗਿਆ ਸੀ, ਕੋਈ ਵੀ ਗੱਲ ਡਰੱਗ ਤਸਕਰੀ ਦੀ ਹਾਲੇ ਤੱਕ ਜਿਹੜੀ ਇਸ ਦੇ ਵਿੱਚ ਸਾਹਮਣੇ ਆਈ ਨਹੀਂ ਗਿਆਰਾਂ ਦਿਨਾਂ ਦੇ ਬਾਰਾਂ ਦਿਨਾਂ ਦੇ ਦੌਰਾਨ। ਪਰ ਇਹਨਾਂ ਦੇ ਵੱਲੋਂ ਬਾਹਰ ਜਿਹੜਾ ਉਹੀ ਰੌਲਾ ਰੱਪਾ ਜਿਹੜਾ ਉਹ ਪਾਇਆ ਜਾਂਦਾ ਰਿਹਾ ਕਿ ਡਰੱਗ ਤਸਕਰ ਫੜ ਲਿਆ ਜੀ ਆਏ। ਹਾਲਾਂਕਿ ਵੱਖ-ਵੱਖ ਨਿਰੰਜਨ ਸਿੰਘ ਸੱਦੇ ਗਏ, ਚਟੋਪਾਧਿਆਏ ਸੱਦੇ ਗਏ, ਹੋਰ ਬੋਨੀ ਅਜਨਾਲਾ ਸੱਦੇ ਗਏ, ਬਿੱਟੂ ਔਲਖ, ਜਗਜੀਤ ਚਾਹਲ ਸੱਦੇ ਗਏ, ਪਰ ਬਿਆਨ ਕਹਿੰਦੇ ਕਿ ਕਿਸੇ ਦਾ ਨਹੀਂ ਲਿਖਿਆ ਗਿਆ। ਸਿਰਫ ਮਤਲਬ ਮੀਡੀਆ ਟ੍ਰਾਇਲ ਚਲਾਇਆ ਗਿਆ। ਮੀਡੀਆ ਟ੍ਰਾਇਲ ਚਲਾਏ ਜਾਣ ਦੇ ਕਾਰਨ ਜਿਹੜਾ ਸਿਰਫ ਬਦਨਾਮੀ ਕਰਨੀ ਜਿਹੜੀ ਇੱਕ ਕੋਸ਼ਿਸ਼ ਕੀਤੀ ਗਈ, ਪਰ ਡਰੱਗ ਤਸਕਰੀ ਦੇ ਨਾਲ ਇਹ ਮਸਲਾ ਬਿਕਰਮ ਸਿੰਘ ਮਜੀਠੀਆ ਵਾਲਾ ਜਿਹੜਾ ਸਰਕਾਰ ਜੋੜਨਾ ਚਾਹੁੰਦੀ ਸੀ ਉਹ ਜੁੜਿਆ ਹੀ ਨਹੀਂ ਹੈ।
ਔਰ ਇਸੇ ਕਰਕੇ ਜਿਹੜੀਆਂ ਚੀਜ਼ਾਂ ਮੀਡੀਆ ਦੇ ਵਿੱਚ ਕਹੀਆਂ ਜਾ ਰਹੀਆਂ ਸੀਗੀਆਂ ਪਿਛਲੇ ਗਿਆਰਾਂ ਦਿਨਾਂ ਦੇ ਰਿਮਾਂਡ ਦੇ ਦੌਰਾਨ ਕਿ ਭਾਈ ਬਿਕਰਮ ਸਿੰਘ ਮਜੀਠੀਆ ਹਜ਼ਾਰ ਏਕੜ ਫਲਾਨੇ ਥਾਂ ਇੰਨੇ ਪੈਸੇ ਪੰਜ ਸੌ ਚਾਲੀ ਕਰੋੜ, ਯਾਨੀ ਉਸ ਚੀਜ਼ ਦਾ ਕੋਈ ਵੀ ਡਾਕੂਮੈਂਟ, ਦਸਤਾਵੇਜ਼, ਕੋਈ ਸਬੂਤ ਪਿਛਲੇ ਦਿਨਾਂ ਦਾ ਕੋਈ ਵੀ ਇੰਨੇ ਗਿਆਰਾਂ ਦਿਨਾਂ ਦੇ ਰਿਮਾਂਡ ਦੇ ਦੌਰਾਨ ਕੋਰਟ ਦੇ ਵਿੱਚ ਕੋਈ ਵੀ ਪੇਸ਼ ਨਹੀਂ ਕੀਤਾ ਗਿਆ, ਜਿਹਦੇ ਕਰਕੇ ਅੱਗੇ ਇਹਨਾਂ ਨੂੰ ਰਿਮਾਂਡ ਵੀ ਨਹੀਂ ਮਿਲਿਆ, ਜਿਹਦੇ ਕਰਕੇ ਇਹਨਾਂ ਨੇ ਮੰਗਿਆ ਨਹੀਂ ਔਰ ਅੱਗੇ ਉਹਨਾਂ ਨੂੰ ਜੇਲ੍ਹ ਭੇਜਣਾ ਪੈ ਗਿਆ।
ਨਹੀਂ ਨਹੀਂ ਸਰ, ਕੱਲ ਵਕੀਲ ਵਕੀਲਾਂ ਨੂੰ ਸੁਣਿਆ ਜਾ ਰਿਹਾ, ਸਰਕਾਰੀ ਵਕੀਲ ਕਹਿ ਰਹੇ ਸੀ ਅਸੀਂ ਰਿਮਾਂਡ ਇਸ ਕਰਕੇ ਨਹੀਂ ਮੰਗਿਆ ਵੀ ਜਿਹੜੀ ਸਰਾਇਆ ਇੰਡਸਟਰੀ ਦੇ ਲਈ ਜਾਂਚ ਕਰਨ ਦੇ ਲਈ ਟੀਮ ਵਿਜੀਲੈਂਸ ਦੀ ਗਈ ਵੀ ਹੈ, ਉਹਨੇ ਅਜੇ ਵਾਪਸ ਆਉਣਾ, ਉਹ ਕਿਹੜੇ ਨਵੇਂ ਤੱਥ ਲੈ ਕੇ ਆਊਗੀ, ਫਿਰ ਉਹਨਾਂ ਦੀ ਜਾਂਚ ਪੜਤਾਲ ਦੇ ਲਈ ਜਿਹੜਾ ਸਾਡੇ ਕੋਲੇ ਤਿੰਨ ਦਿਨ ਦਾ, ਕਿਉਂਕਿ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਪੰਦਰਾਂ ਦਿਨ ਦਾ ਰਿਮਾਂਡ ਆ ਜਿਹੜਾ ਲਿਆ ਜਾ ਸਕਦਾ, ਬਾਰਾਂ ਦਿਨ ਹੋ ਚੁੱਕੇ, ਤਿੰਨ ਦਿਨ ਦਾ ਰਿਮਾਂਡ ਕਹਿੰਦੇ ਅਸੀਂ ਉਹਨਾਂ ਤੱਥਾਂ ਨੂੰ ਫਿਰ ਤੋਂ ਖੰਗਾਲਣ ਦੇ ਲਈ ਲੈ ਸਕਦੇ ਹਾਂ।
ਯਾਨੀ ਕਿ ਪਿਛਲੇ
ਕੀ ਜੀ
ਪਰ ਲਖਵਿੰਦਰ ਜੀ, ਲਖਵਿੰਦਰ ਜੀ ਇੰਨੇ ਦਿਨਾਂ ਦਾ ਤੁਹਾਡੇ ਕੋਲੇ ਬੰਦਾ, ਪੁਲਿਸ ਕੋਲੇ ਤਾਂ ਬੰਦਾ ਪੰਜ ਮਿੰਟ ਹੀ ਰਹਿ ਜੇ ਲਖਵਿੰਦਰ ਜੀ, ਬੜਾ ਕੁਝ ਦੱਸ ਦਿੰਦਾ ਹੈ।
ਨਹੀਂ, ਹੁਣ ਸਾਰੀ ਗੱਲ ਗੋਰਖਪੁਰ ਵਾਲੀ ਸਰਾਇਆ ਇੰਡਸਟਰੀ ਦੇ ਉੱਪਰ ਕੇਂਦਰਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ ਹੁਣ ਉੱਥੋਂ ਨਵੇਂ ਤੱਥ ਆਉਣਗੇ, ਅਸੀਂ ਉਹਨਾਂ ਵਾਸਤੇ ਤਿੰਨ ਦਿਨ ਦਾ ਰਿਮਾਂਡ ਬਚਾ ਕੇ ਰੱਖਿਆ ਤਾਂ ਅਸੀਂ ਰਿਮਾਂਡ ਨਹੀਂ ਦਿੱਤਾ, ਇਹ ਸਰਕਾਰੀ ਵਕੀਲ ਕਹਿੰਦੇ ਨਜ਼ਰ ਆਏ ਨੇ।
ਨਹੀਂ, ਪਿਛਲੇ ਗਿਆਰਾਂ ਬਾਰਾਂ ਦਿਨਾਂ ਦਾ ਫਿਰ ਕੀ ਕਰਦੇ ਰਹੇ? ਚਲੋ ਠੀਕ ਆ, ਜਿਹੜਾ ਆਉਣ ਵਾਲਾ ਤੁਸੀਂ ਰਿਮਾਂਡ ਲੈਣਾ ਉਹ ਤਾਂ ਠੀਕ ਆ, ਤੁਸੀਂ ਲੈਣਾ ਹੀ ਹੈ, ਪਰ ਗੱਲ ਇਹ ਆ ਵੀ ਪਿਛਲੇ ਗਿਆਰਾਂ ਦਿਨਾਂ ਦੇ ਦੌਰਾਨ ਤੁਸੀਂ ਕੱਢਿਆ ਕੀ ਆ, ਇਹ ਇਹਦਾ ਤਾਂ ਦੱਸਣਾ ਚਾਹੀਦਾ ਨਾ। ਪਿਛਲੇ ਗਿਆਰਾਂ ਦਿਨਾਂ ਦੇ ਦੌਰਾਨ ਤੁਸੀਂ ਡਰੱਗ ਤਸਕਰੀ ਦੇ ਵਿੱਚ ਕੀ ਕੁਝ ਜਿਹੜਾ ਉਹ ਜੋੜਿਆ, ਤੁਸੀਂ ਕੀ ਕੁਝ ਕੱਢ ਕੇ ਲਿਆਏ ਹੋ, ਕੀ ਤੁਸੀਂ ਡਾਕੂਮੈਂਟ ਪ੍ਰੂਫ ਅੰਦਰ ਦਿੱਤੇ ਆ, ਉਹ ਤਾਂ ਜਿਹੜੀ ਗੱਲ ਲਖਵਿੰਦਰ ਜੀ ਦੱਸਣੀ ਚਾਹੀਦੀ ਹੈ ਨਾ ਇਹਨਾਂ ਨੂੰ। ਤਾਂ ਹਾਲ ਦੀ ਘੜੀ ਕੋਈ ਵੀ ਇਹਨਾਂ ਦੇ ਕੋਲੇ ਪ੍ਰੂਫ ਹੈ ਨਹੀਂ ਸੀਗਾ, ਕੋਈ ਵੀ ਗੱਲਬਾਤ ਜਿਹੜੀ ਹੈ ਇਹਨਾਂ ਤੋਂ ਸਾਬਤ ਜਿਹੜੀ ਆ ਹਾਲ ਦੀ ਘੜੀ ਨਹੀਂ ਹੋ ਸਕੀ, ਜਿਹਦੇ ਕਰਕੇ ਇਹ ਬੈਕਫੁੱਟ ਤੇ ਗਏ ਆ, ਜਿਹਦੇ ਕਰਕੇ ਇਹਨਾਂ ਨੇ ਰਿਮਾਂਡ ਨਹੀਂ ਮੰਗਿਆ। ਹੁਣ ਜੇ ਰਿਮਾਂਡ ਮੰਗਦੇ ਤਾਂ ਅਦਾਲਤ ਨੇ ਕਹਿਣਾ ਸੀ ਦੱਸੋ ਭਾਈ ਪਿਛਲੇ ਗਿਆਰਾਂ ਦਿਨਾਂ ਦੀ ਤੁਹਾਡੀ ਕੀ ਉਪਲਬਧੀ, ਹੁਣ ਗਾਂਹ ਤੁਸੀਂ ਕੀ ਜਿਹੜਾ ਉਹ ਕਰਨਾ ਚਾਹੁੰਦੇ ਹੋ। ਤਾਂ ਇਹ ਜਿਹੜੀਆਂ ਗੱਲਾਂ ਠੀਕ ਆ ਆਉਣ ਵਾਲੇ ਦਿਨਾਂ ਦੇ ਲਈ ਲਮਕਾਇਆ ਜ਼ਰੂਰ ਜਾ ਸਕਦਾ, ਕਿਉਂਕਿ ਠੀਕ ਆ ਕੱਲ੍ਹ ਨੂੰ ਕਹਿ ਦੇਣਗੇ ਕਿ ਸਾਡੀ ਹਲੇ ਜੀ ਜਾਂਚ ਚੱਲ ਰਹੀ ਹੈਗੀ ਆ, ਜੇ ਬੰਦਾ ਬਾਹਰ ਜਾਊਗਾ ਜ਼ਮਾਨਤ ਤੇ ਤਾਂ ਉਹ ਬਾਹਰ ਜਾ ਕੇ ਇਹਨਾਂ ਚੀਜ਼ਾਂ ਨੂੰ ਤੋੜਨ ਮਰੋੜਨ ਦੀ, ਵਿਗਾੜਨ ਦੀ ਕੋਸ਼ਿਸ਼ ਕਰੂਗਾ, ਇਸ ਕਰਕੇ ਜਿੰਨਾ ਚਿਰ ਸਾਡੀ ਉਧਰ ਵਾਲੇ ਜਾਂਚ ਜਿਹੜੀ ਹੈ ਚੱਲ ਰਹੀ ਹੈ ਤਾਂ ਓਨਾ ਟਾਈਮ ਇਹਨਾਂ ਨੂੰ ਜ਼ਮਾਨਤ ਨਾ ਦਿੱਤੀ ਜਾਵੇ। ਇਸ ਤਰੀਕੇ ਦੇ ਹਥਕੰਡੇ ਜਿਹੜੇ ਆ ਜ਼ਰੂਰ ਲਖਵਿੰਦਰ ਜੀ ਵਰਤੇ ਜਾ ਸਕਦੇ ਆ, ਪਰ ਮਿਲਣ ਮਿਲਾਉਣ ਵਾਲੀ ਗੱਲ ਮੈਨੂੰ ਨਹੀਂ ਲੱਗਦਾ ਕੁਝ ਮਿਲੀ ਹੋਣੀ ਹੈ। ਔਰ ਦੂਜੇ ਪਾਸੇ ਮੁੱਖ ਮੰਤਰੀ Bhagwant Maan ਤਾਂ ਕਹਿੰਦੇ ਸੀਗੇ ਕਿ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਪੱਕੇ ਪੈਰੀਂ ਫੜਿਆ। ਜੇ ਪੱਕੇ ਪੈਰੀਂ ਫੜਿਆ, ਪਿਛਲੇ ਗਿਆਰਾਂ ਦਿਨ ਤੁਹਾਡੇ ਕੋਲੇ ਉਹ ਰਿਮਾਂਡ ਤੇ ਰਹਿ ਗਏ ਆ, ਹੁਣ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਗਿਆਰਾਂ ਦਿਨਾਂ ਦੇ ਦੌਰਾਨ ਜਿਹੜਾ ਕੁਝ ਮੀਡੀਆ ਦੇ ਵਿੱਚ ਤੁਸੀਂ ਪੰਜ ਸੌ ਚਾਲੀ ਕਰੋੜ ਦੀ ਗੱਲ ਕੀਤੀ, ਇੱਕ ਸੌ ਇਕਤਾਲੀ ਇਕਾਹਠ ਕਰੋੜ ਦੀ ਜਿਹੜੀ ਹੈ ਤੁਸੀਂ ਗੱਲ ਕੀਤੀ, ਜਾਂ ਜਿਹੜੀ ਤੁਸੀਂ ਹਜ਼ਾਰ ਏਕੜ ਦੀ ਗੱਲ ਕੀਤੀ, ਜਾਂ ਹੋਰ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਕਿ ਡਰੱਗ ਤਸਕਰੀ ਦੇ ਰੂਪ ਦੇ ਵਿੱਚ ਜਿਹੜਾ ਉਹ ਫੜਿਆ ਗਿਆ, ਤਾਂ ਫਿਰ ਜੇ ਤੁਸੀਂ ਪੱਕੇ ਪੈਰੀਂ ਫੜਿਆ, ਇਹ ਜਿਹੜੇ ਇਲਜ਼ਾਮ ਮੀਡੀਆ ਦੇ ਵਿੱਚ ਤੁਹਾਡੇ ਲੀਡਰ ਤੇ ਤੁਸੀਂ Bhagwant Maan ਜੀ ਲਾਉਂਦੇ ਰਹੇ ਹੋ, ਫਿਰ ਅਦਾਲਤ ਦੇ ਵਿੱਚ ਇੱਕ ਵੀ ਡਾਕੂਮੈਂਟ ਪ੍ਰੂਫ ਜਿਹੜਾ ਤੁਸੀਂ ਕਿਉਂ ਨਹੀਂ ਦੇ ਸਕੇ?
ਕਿਉਂ ਤੁਸੀਂ ਚਟੋਪਾਧਿਆ ਨੂੰ ਸੱਦਣ ਦੇ ਬਾਵਜੂਦ, ਰੰਜਨ ਸਿੰਘ ਨੂੰ ਸੱਦਣ ਦੇ ਬਾਵਜੂਦ, ਬੋਨੀ ਅਜਨਾਲਾ ਨੂੰ ਸੱਦਣ ਦੇ ਬਾਵਜੂਦ, ਬਿੱਟੂ ਔਲਖ, ਜਗਜੀਤ ਚਹਿਲ ਨੂੰ ਸੱਦਣ ਦੇ ਬਾਵਜੂਦ ਕਿਉਂ ਤੁਸੀਂ ਡਰੱਗ ਤਸਕਰ ਦੇ ਨਾਲ ਇਸ ਮਸਲੇ ਨੂੰ ਜੋੜ ਜਿਹੜਾ ਉਹ ਨਹੀਂ ਸਕੇ? ਕਿਉਂ ਤੁਹਾਡੇ ਤੋਂ ਡਾਕੂਮੈਂਟ ਪ੍ਰੂਫ ਜਿਹੜੇ ਆ ਉਹ ਦੇ ਨਹੀਂ ਸਕੇ ਕੋਰਟ ਦੇ ਵਿੱਚ ਪਿਛਲੇ ਗਿਆਰਾਂ ਦਿਨਾਂ ਦੇ ਰਿਮਾਂਡ ਦੌਰਾਨ? ਪੁਲਿਸ ਕੋਲੇ ਤਾਂ ਪੰਜ ਮਿੰਟ ਬੰਦਾ ਰਹਿ ਜੇ ਤਾਂ ਜਿਹੜੀ ਆ ਉਹ ਮੰਨ ਜਾਂਦਾ ਬੰਦਾ। ਤੇ ਦੂਜੇ ਪਾਸੇ ਗੱਲ ਇਹ ਆ ਤੇ ਤੁਸੀਂ ਤਾਂ ਕਹਿੰਦੇ ਸੀ ਪੱਕੇ ਪੈਰੀ ਫੜਿਆ, ਜੇ ਪੱਕੇ ਪੈਰੀ ਫੜਿਆ ਤਾਂ ਫਿਰ ਤੁਸੀਂ ਦੱਸੋ ਉਪਲਬਧੀ। ਹੁਣ ਪ੍ਰੈਸ ਕਾਨਫਰੰਸ ਕਰਨ ਮੁੱਖ ਮੰਤਰੀ Bhagwant Maan, ਦੱਸਣ ਕਿ ਕੀ ਕੁਝ ਜਿਹੜਾ ਉਹ ਨਿਕਲਿਆ, ਜਾਂ ਫਿਰ ਮਾਫੀ ਮੰਗਣ ਜਿਹੜੇ ਲੋਕ ਉਦੋਂ ਚੰਨੀ ਸਾਹਿਬ ਜਾਂ ਬਾਜਵਾ ਸਾਹਿਬ ਜਾਂ ਗਾਂਧੀ ਸਾਹਿਬ ਜਾਂ ਖਹਿਰਾ ਸਾਹਿਬ ਜਾਂ ਬਿੱਟੂ ਜੀ ਜਿਹੜੀ ਇਹ ਗੱਲ ਕਹਿੰਦੇ ਸੀਗੇ ਕਿ ਤੁਸੀਂ Bikram Majithia ਤੁਹਾਨੂੰ ਥਾਪੀ ਮਾਰਦਾ ਤਾਂ ਤੁਸੀਂ ਪਰਸਨਲ ਲੈ ਕੇ ਉਹਨੂੰ ਇਸ ਤਰੀਕੇ ਨਾਲ ਚੱਕਿਆ, ਜੇ ਡਰੱਗ ਤਸਕਰੀ ਦਾ ਕੇਸ ਹੈ ਤਾਂ ਤੁਹਾਨੂੰ ਅਸੀਂ ਪਰਚਾ ਕੀਤਾ ਸੀਗਾ ਤਾਂ ਉਦੋਂ ਤੁਸੀਂ ਰਿਮਾਂਡ ਤੇ ਨਹੀਂ ਲਿਆ, ਤਾਂ ਹੁਣ ਤੁਸੀਂ ਜੇ ਉਹ ਤੁਹਾਨੂੰ ਥਾਪੀਆਂ ਮਾਰਦਾ ਤਾਂ ਤੁਸੀਂ ਉਹਨੂੰ ਇਹ ਗ੍ਰਿਫਤਾਰ ਡੀਏ ਦਾ ਕੇਸ ਬਣਾ ਕੇ ਕੀਤਾ, ਤਾਂ ਉਹਨਾਂ ਤੋਂ ਮਾਫੀ ਮੰਗਣ ਕਿ ਵਾਕਈ ਉਹਨਾਂ ਦੀ ਗੱਲ ਠੀਕ ਨਿਕਲੀ, ਅਸੀਂ ਉਹਨਾਂ ਨੂੰ ਜਾਣ ਕੇ ਟਰੋਲ ਕੀਤਾ, ਤੇ ਜਾਂ ਫਿਰ ਦੱਸਣ ਕਿ ਗਿਆਰਾਂ ਦਿਨਾਂ ਦੇ ਰਿਮਾਂਡ ਦੇ ਦੌਰਾਨ ਨਿਕਲਿਆ ਕੀ ਆ। ਜਿਹੜੇ ਇਲਜ਼ਾਮ ਪਿਛਲੇ ਦਿਨਾਂ 'ਚ ਇਹਨਾਂ ਦੇ ਵੱਲੋਂ ਮੀਡੀਆ ਦੇ ਵੱਲੋਂ ਲਗਾਏ ਗਿਆ, ਇੱਕ ਵੀ ਡਾਕੂਮੈਂਟ ਪ੍ਰੂਫ ਅਦਾਲਤ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਦੇ ਨਹੀਂ ਸਕੇ। ਇਹੀ ਕਾਰਨ ਹੈ ਕਿ ਇਹਨਾਂ ਦੇ ਵਕੀਲ ਅੱਗੇ ਬਿਕਰਮ ਸਿੰਘ ਮਜੀਠੀਆ ਦਾ ਰਿਮਾਂਡ ਨਹੀਂ ਮੰਗ ਸਕੇ।
ਓਕੇ ਜੀ, ਚਲੋ ਗਿਆਰਾਂ ਦਿਨ ਦੇ ਰਿਮਾਂਡ ਦੇ ਵਿੱਚ ਕਹਿਣ ਦਾ ਮਤਲਬ ਵੀ ਸਿਰਫ ਇਹ ਮੀਡੀਆ ਟ੍ਰਾਇਲ ਚੱਲਿਆਗਾ, ਕੋਰਟ ਦੇ ਵਿੱਚ ਜਿਹੜਾ ਸਰਕਾਰੀ ਵਕੀਲਾਂ ਦੇ ਵੱਲੋਂ ਕੋਈ ਪੁਖਤਾ ਸਬੂਤ ਨੇ ਜਿਹੜੇ Bikram Majithia ਦੇ ਖਿਲਾਫ ਪੇਸ਼ ਹੈ ਜਿਹੜੇ ਅਜੇ ਤੱਕ ਨਹੀਂ ਕੀਤੇ ਗਏ। ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਤਿੰਨ ਦਿਨਾਂ ਦੇ ਰਿਮਾਂਡ ਦੀ ਹੋਰ ਗੱਲ ਸਰਕਾਰੀ ਵਕੀਲ ਕਰਦੇ ਨੇ ਕਹਿ ਰਹੇ ਸੀ, ਗੋਰਖਪੁਰ ਵਾਲੀ ਸਰਾਇਆ ਇੰਡਸਟਰੀ ਦੀ ਜਾਂਚ ਦੀ ਗੱਲ ਕਰ ਰਹੇ ਸੀ, ਉੱਥੋਂ ਹੁਣ ਕੀ ਨਿਕਲ ਕੇ ਹੱਥ ਆਉਂਦਾਗਾ ਇਹ ਹੁਣ ਵੇਖਣ ਵਾਲੀ ਗੱਲ ਹੋਏਗੀ। ਲੇਕਿਨ ਫਿਲਹਾਲ ਦੀ ਘੜੀ ਸਰਕਾਰ ਦੇ ਹੱਥ ਤੇ ਵਿਜੀਲੈਂਸ ਦੇ ਹੱਥ ਕਿਤੇ ਨਾ ਕਿਤੇ ਖਾਲੀ ਦਿਖਾਈ ਦੇ ਰਹੇ ਨੇ। ਸੋ ਉਧਰ ਗੱਲ ਕਰਾਂਗੇ ਹੁਣ Aam Aadmi Party ਦੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜ ਸਾਲ ਦੇ ਲਈ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਗਿਆ।
ਹੂੰ
ਸੋ ਹੁਣ ਇਸ ਕਾਰਵਾਈ ਤੋਂ ਬਾਅਦ ਇੱਕ ਹੋਰ MLA ਤੋਂ ਅਸਤੀਫੇ ਦੀ ਗੱਲ ਦੀਆਂ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ ਵੀ ਇੱਕ ਮਾਫ ਕਰਨਾ, ਇੱਕ MLA ਤੋਂ Aam Aadmi Party ਦੀ ਸਰਕਾਰ ਅਸਤੀਫਾ ਲੈ ਸਕਦੀ ਹੈ। ਆਖਰ ਕਿਹੜਾ ਉਹ MLA ਜਿਹੜਾ ਹੁਣ ਬਲੀ ਦਾ ਬੱਕਰਾ ਬਣਦਾ ਹੋਇਆ ਨਜ਼ਰ ਆ ਰਿਹਾ? ਪੂਰੀ ਖਬਰ ਕੀ ਹੈ?
ਦੇਖੋ ਲਖਵਿੰਦਰ ਜੀ, ਇਹ ਕੋਈ ਚਰਚਾ ਨਵੀਂ ਨਹੀਂ ਹੈ, ਪਿਛਲੇ ਕਈ ਦਿਨਾਂ ਦੀ ਉਹ ਚਰਚਾ ਜਿਹੜੀ ਹੈ ਚੱਲ ਰਹੀ ਹੈ। ਜਲੰਧਰ ਸੈਂਟਰਲ ਤੋਂ ਵਿਧਾਇਕ ਜਿਹੜੇ ਫੜੇ ਗਏ, ਗ੍ਰਿਫਤਾਰ ਕੀਤੇ ਗਏ ਆ ਰਮਨ ਅਰੋੜਾ, ਉਹ ਜਿਹੜੇ ਪਿਛਲੇ ਦਿਨੀ ਚਰਚਾ ਚੱਲ ਰਹੀ ਸੀਗੀ ਕਿ ਭਾਈ ਉਹਨਾਂ ਦਾ ਅਸਤੀਫਾ ਜਿਹੜਾ ਲਿਆ ਜਾ ਸਕਦਾ ਹੈ ਔਰ ਉੱਥੇ ਜਿਮਨੀ ਚੋਣ ਜਿਹੜੀ ਆ ਉਹ ਆ ਜਾਣੀ ਹੈ, ਉੱਥੇ ਇਹਨਾਂ ਨੇ ਆਪਣਾ ਹਲਕਾ ਇੰਚਾਰਜ ਵੀ ਜਿਹੜਾ ਲਗਾ ਦਿੱਤਾ ਹੋਇਆ ਹੈਗਾ, ਜਿਹੜਾ ਕੋਹਲੀ ਸਾਹਿਬ ਨੇ ਉੱਥੇ ਉਹਨਾਂ ਨੂੰ ਜਿਹੜਾ ਉਹ ਲਗਾ ਦਿੱਤਾ ਹੈਗਾ ਲਖਵਿੰਦਰ ਜੀ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਉੱਥੇ ਜਿਹੜੀਆਂ ਚੱਲੀਆਂ ਸੀਗੀਆਂ ਪਿਛਲੇ ਦਿਨਾਂ ਦੇ ਵਿੱਚ, ਤਾਂ ਹੁਣ ਇਹ ਗੱਲ ਪਤਾ ਲੱਗੀ ਹੈ ਕਿ ਉੱਥੇ Aam Aadmi Party ਨੇ ਆਪਣੇ ਵਰਕਰਾਂ ਦੀਆਂ ਮੀਟਿੰਗਾਂ ਲੈਣੀਆਂ ਸ਼ੁਰੂ ਕਰ ਦਿੱਤੀਆਂ ਨੇ। ਉਸ ਮੀਟਿੰਗਾਂ ਦੇ ਵਿੱਚ ਬੈਠੇ ਕੁਝ ਬੰਦਿਆਂ ਨੇ ਜਿਹੜੇ ਆਪਣੇ ਬੰਦਿਆਂ ਨਾਲ ਗੱਲਬਾਤ ਕੀਤੀ ਹੈ ਕਿ ਪਾਰਟੀ ਨੇ ਸਾਫ਼ ਤੌਰ ਤੇ ਕਹਿਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਤੁਸੀਂ ਵਰਕਰ ਹੋ ਜਿਹੜੇ ਇਕੱਠੇ ਹੋ ਕੇ ਤਿਆਰੀ ਕਰੋ ਤੇ ਆਪਾਂ ਜਿਹੜੀ ਇੱਥੇ ਜਿਮਨੀ ਚੋਣ ਲੜਨੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਮਨੀ ਚੋਣ ਜਲੰਧਰ ਸੈਂਟਰਲ ਦੀ ਕਹਿੰਦੇ ਆ ਜਾਣੀ ਹੈ ਤੇ ਆਪਾਂ ਇਹ ਚੋਣ ਤਕੜਿਆਂ ਹੋ ਕੇ ਲੜਨੀ ਹੈ। Aam Aadmi Party ਆਪਣੇ ਵਰਕਰਾਂ ਨੂੰ ਇਹ ਸੁਨੇਹਾ ਜਲੰਧਰ ਦੇ ਵਿੱਚ ਲਖਵਿੰਦਰ ਜੀ ਲਵਾ ਰਹੀ ਹੈ, ਕਿਉਂਕਿ ਬਹੁਤ ਬੁਰੇ ਤਰੀਕੇ ਦੇ ਨਾਲ ਫਸ ਗਏ ਆ ਰਮਨ ਅਰੋੜਾ। ਉਹਨਾਂ ਤੋਂ ਕਹਿੰਦੇ ਆ ਕਿ ਅੰਦਰ ਖਾਤੇ ਅਸਤੀਫਾ ਲਿਆ ਜਾ ਰਿਹਾ, ਅਸਤੀਫਾ ਲੈ ਕੇ ਉਹਨਾਂ ਦੀ ਜਗ੍ਹਾ ਦੇ ਉੱਪਰ ਜਿਹੜੇ ਨਵੇਂ ਹਲਕਾ ਇੰਚਾਰਜ ਉੱਤੇ ਲਾਏ ਗਏ ਕੋਹਲੀ ਸਾਹਿਬ, ਉਹਨਾਂ ਨੂੰ ਕਹਿੰਦੇ ਆ ਕਿ ਚੋਣ ਲੜਾਈ ਜਾਣੀ ਹੈ। ਉਹਨਾਂ ਨੂੰ ਉੱਤੇ ਚੋਣ ਲੜਾਈ ਜਾਣੀ ਕਰਕੇ ਜਿਮਨੀ ਚੋਣ ਇੱਕ ਤਰਨਤਾਰਨ ਦੀ ਤੇ ਇੱਕ ਜਲੰਧਰ ਸੈਂਟਰਲ ਦੀ ਇੱਕ ਜਿਮਨੀ ਚੋਣ ਜਿਹੜੀ ਆ ਜਾਣੀ ਹੈ। ਲਖਵਿੰਦਰ ਜੀ, ਇੱਕ ਗੱਲ ਇਹ ਸੋਚਦੀ Aam Aadmi Party, ਇੱਕ ਤਾਂ ਜਿਹੜੀ ਆ ਜਿੰਨੇ ਦਿਨ ਜਿਮਨੀ ਚੋਣ ਚੱਲੂਗੀ ਓਨੇ ਦਿਨ ਜਿਹੜੇ ਮੇਨ ਮੁੱਦੇ ਨੇ ਉਹਨਾਂ ਮੁੱਦਿਆਂ ਤੋਂ ਧਿਆਨ ਜਿਹੜਾ ਉਹ ਭਟਕਿਆ ਰਹੂਗਾ ਜਿਹੜੇ ਪੰਜਾਬ ਦੇ ਲੋਕਾਂ ਦਾ, ਔਰ ਐਵੇਂ ਇਹ ਚਰਚਾ ਬਣ ਜਾਂਦੀ ਹੈ ਕਿ ਲਓ ਜੀ ਇਹ ਸੈਮੀ ਫਾਈਨਲ ਆ ਗਿਆ ਜੀ, ਐਂ ਹੋ ਗਿਆ, ਤੇ ਜੇ ਜਿਮਨੀ ਚੋਣਾਂ ਸਰਕਾਰ ਨੇ ਜਿੱਤਣੀਆਂ ਹੀ ਹੁੰਦੀਆਂ ਤੇ ਜਿਮਨੀ ਚੋਣਾਂ ਜਿੱਤਣ ਦੇ ਨਾਲ ਆਪਣਾ ਫੇਰ ਜਿਹੜਾ ਮਾਹੌਲ ਜਿਹੜਾ ਉਹ ਬਣਦਾ ਦਿਖਾਈ ਦਊਗਾ, ਕਿਉਂਕਿ ਲੁਧਿਆਣਾ ਦੇ ਵਿੱਚ ਕਾਂਗਰਸ ਦੇ ਚੋਣ ਹਾਰਨ ਤੋਂ ਬਾਅਦ, ਆਪਣੀ ਧੜੇਬੰਦੀ ਦੇ ਕਾਰਨ ਚੋਣ ਹਾਰਨ ਤੋਂ ਬਾਅਦ ਇਹ ਚਰਚਾ ਜਿਹੜੀ ਆ ਜ਼ਰੂਰ ਹੋਈ ਹੈ ਕਿ ਕਾਂਗਰਸ ਦੇ ਸਰਕਾਰ ਬਣਾਉਣ ਦੇ ਚਾਂਸ ਅੱਗੇ ਨਾਲੋਂ ਜਿਹੜੇ ਉਹ ਘਟੇ ਆ। ਤਾਂ ਇਹਨਾਂ ਨੂੰ ਐਂ ਲੱਗਦਾ ਕਿ ਠੀਕ ਆ, ਅਕਾਲੀ ਭਾਜਪਾ ਜਿਹੜੇ ਆ ਉਹ ਇਸ ਤਰੀਕੇ ਦੇ ਨਾਲ ਹਲੇ ਉੱਠ ਨਹੀਂ ਰਹੇ ਔਰ ਸ਼ਹਿਰੀ ਖੇਤਰਾਂ ਤੋਂ ਬਿਨਾਂ ਭਾਜਪਾ ਦੀ ਕੋਈ ਗੱਲ ਬਣ ਨਹੀਂ ਰਹੀ, ਤੇ ਜਿਹੜੇ ਕਾਂਗਰਸ ਵਾਲੇ ਉਹ ਆਪਸ ਦੇ ਵਿੱਚ ਪੂਰਾ ਲੜ ਲੜਾ ਰਹੇ ਆ, ਤੇ ਜੇ ਅਸੀਂ ਇੱਕ ਦੋ ਜਿਮਨੀ ਚੋਣਾਂ ਹੋ ਜਿੱਤੀਆਂ ਤਾਂ ਹੋ ਸਕਦਾ ਸਾਡਾ ਜਿਹੜਾ ਇੱਕ ਤਾਂ ਹਵਾ ਬਣ ਜੂ ਸਤਾਈ ਦੇ ਲਈ ਕਿ ਉਹ ਤਾਂ ਲੜੀ ਜਾਂਦੇ ਆ ਜੀ, ਉਹ ਦੂਜੇ ਉੱਠ ਨਹੀਂ ਰਹੇ, ਤਾਂ ਫਿਰ ਇਹੀ ਰਿਪੀਟ ਕਰ ਸਕਦੇ ਆ। ਇਹੋ ਜਿਹੀਆਂ ਚਰਚਾਵਾਂ ਥੋੜ੍ਹੀਆਂ ਥੋੜ੍ਹੀਆਂ ਚੱਲੀਆਂ ਨੇ। ਤਾਂ ਇੱਕ ਤਾਂ ਇਹ ਗੱਲਾਂ ਸੋਚਦੇ ਆ, ਤੇ ਦੂਜਾ ਇਹਨਾਂ ਨੂੰ ਆਏਂ ਆ ਕਿ ਇੱਕ ਧਿਆਨ ਜਿਹੜਾ ਚਾਰ ਛੇ ਮਹੀਨੇ ਜਿਹੜਾ ਉਹ ਹੋਰ ਲੋਕਾਂ ਦਾ ਜਿਮਨੀ ਚੋਣਾਂ ਵਾਲੇ ਪਾਸੇ ਹੋਇਆ ਰਹੂਗਾ ਵੀ ਕੌਣ ਜਿੱਤੂਗਾ ਕੌਣ ਜਿੱਤੂਗਾ। ਇਹਨਾਂ ਦਿਨਾਂ ਦੇ ਦੌਰਾਨ ਫਿਰ ਮੇਨ ਮੁੱਦੇ ਆ ਜਿਹੜਾ ਲਖਵਿੰਦਰ ਜੀ ਉਹਨਾਂ ਤੋਂ ਜਿਹੜੀ ਆ ਉਹ ਉਹ ਲੋਕ ਭਟਕ ਜਾਂਦੇ ਆ ਤੇ ਉੱਧਰ ਧਿਆਨ ਜਿਹੜਾ ਹੋ ਜਾਂਦਾ। ਸੋ ਇਸ ਕਰਕੇ ਹੁਣ ਰਮਨ ਅਰੋੜਾ ਤੋਂ ਕਹਿੰਦੇ ਆ ਕਿ ਦਵਾ ਕੇ ਅਸਤੀਫਾ ਲਖਵਿੰਦਰ ਜੀ, ਤੇ ਉੱਥੇ ਉਹਨਾਂ ਨੂੰ ਜਿਹੜਾ ਉਹ ਹੈਗਾ ਜਿਮਨੀ ਚੋਣ ਜਿਹੜੀ ਆ ਕਰਾਈ ਜਾ ਸਕਦੀ।
ਜੀ ਬਿਲਕੁਲ ਜੀ। ਸੋ ਇਹ ਦੇਖ ਰਹੇ ਹਾਂ ਕਿ ਆਪਾਂ ਜਿੱਥੇ ਤਰਨ ਤਾਰਨ ਦੀ ਜਿਮਨੀ ਚੋਣ ਹੋ ਸਕਦੀ, ਉਹਦੇ ਨਾਲ ਨਾਲ ਜਲੰਧਰ ਦੀ ਜਿਮਨੀ ਚੋਣ ਵੀ ਹੋ ਸਕਦੀ ਹੈ, ਜੇਕਰ ਚਰਚਾਵਾਂ ਦੇ ਅਕੋਰਡਿੰਗ, ਜੋ ਚਰਚਾਵਾਂ ਨੇ ਵੀ ਅਸਤੀਫਾ ਰਮਨ ਅਰੋੜਾ ਤੋਂ ਲਿਆ ਜਾ ਸਕਦਾ ਤੇ ਜਿਮਨੀ ਚੋਣ ਇੱਥੇ ਵੀ ਆਉਣ ਵਾਲੀ ਹੈ। ਸੋ ਰਮਨ ਅਰੋੜਾ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ Aam Aadmi Party ਦੇ ਹੋਰ MLA ਦੀ ਗ੍ਰਿਫਤਾਰੀ ਦੀ ਚਰਚਾ। ਇਹ ਚਰਚਾ ਕਿੱਥੋਂ ਦੀ ਹੈ ਜੀ? ਇਹ MLA ਕੌਣ ਨੇ ਤੇ ਕਿੰਨ੍ਹਾਂ ਕਾਰਨਾਂ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ? ਇਹ ਨਵੇਂ ਜਿਹੜੇ ਦੂਸਰੇ Aam Aadmi Party ਦੇ ਇੱਕ ਹੋਰ MLA ਨੇ, ਉਹਨਾਂ ਦੀ ਗ੍ਰਿਫਤਾਰੀ ਦੀ ਖਬਰ ਕੀ ਹੈ? ਖਬਰ ਕਿੱਥੋਂ ਦੀ ਹੈ ਇਹ?
ਲਖਵਿੰਦਰ ਜੀ, ਇਹ ਖਬਰ ਜਿਹੜੀ ਆ ਗੁਜਰਾਤ ਦੀ ਹੈ। ਜੋ ਕੁਝ ਇਹ ਪੰਜਾਬ ਦੇ ਵਿੱਚ ਕਰੀ ਜਾਂਦੇ ਆ ਦੂਜੀ ਪਾਰਟੀਆਂ ਦੇ ਵਿਧਾਇਕਾਂ ਦੇ ਨਾਲ, ਦੂਜੀਆਂ ਪਾਰਟੀਆਂ ਦੇ ਲੀਡਰਾਂ ਦੇ ਨਾਲ, ਉਹੀ ਕੁਝ ਹੁਣ ਇਹਨਾਂ ਨੂੰ ਬਾਹਰ ਦੇਖਣਾ ਪੈ ਰਿਹਾ। ਉਹੀ ਗੱਲ ਜਿਹੜੀ ਜੈਸੇ ਕੋ ਤੈਸੇ ਵਾਲੀ ਗੱਲ ਹੈ। ਹੁਣ ਗੁਜਰਾਤ ਦੇ Aam Aadmi Party ਦੇ ਜਿਹੜੇ ਵਿਧਾਇਕ ਨੇ ਚੈਤਰ ਵਸਾਵਾ, ਉਹਨਾਂ ਨੂੰ ਜਿਹੜਾ ਭਾਜਪਾ ਦੇ ਜਿਹੜੇ ਲੀਡਰ ਸੰਜੇ ਵਸਾਵਾ ਦੇ ਨਾਲ ਇੱਕ ਪੰਚਾਇਤ ਸਮਿਤੀ ਦੇ ਗਠਨ ਨੂੰ ਲੈ ਕੇ ਆਪਸੀ ਜਿਹੜੀ ਆ ਧੱਕਾ ਮੁੱਕੀ ਹੋਈ ਆ, ਕੁੱਟਮਾਰ ਹੋਈ ਹੈ, ਉਸ ਵਿਵਾਦ ਦੇ ਵਿੱਚ ਜਿਹੜਾ Aam Aadmi Party ਦੇ ਵਿਧਾਇਕ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਤੇ ਹੁਣ ਇੱਥੇ ਚੀਕਾਂ ਪੈ ਗਈਆਂ Aam Aadmi Party ਦੀਆਂ। ਹੁਣ ਅਰਵਿੰਦ ਕੇਜਰੀਵਾਲ ਕਹਿ ਰਿਹਾ ਕਿ ਸਾਡੇ ਵਿਧਾਇਕ ਦੇ ਨਾਲ ਨਜਾਇਜ਼ ਕੀਤੀ ਜਾ ਰਹੀ ਹੈ।
ਸਾਡੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਅਸੀਂ ਇਹ ਤਾਂ ਝੁਕਣ ਵਾਲੇ ਨਹੀਂ। ਪਰ ਜਿਹੜਾ ਤੁਸੀਂ ਪੰਜਾਬ ਦੇ ਵਿੱਚ ਜੋ ਕੁਝ ਕਰ ਰਹੇ ਹੋ ਪੰਜਾਬ ਦੇ ਲੀਡਰਾਂ ਦੇ ਨਾਲ, ਪੰਜਾਬ ਦੇ ਪੱਤਰਕਾਰਾਂ ਦੇ ਨਾਲ, ਪੰਜਾਬ ਦੇ ਆਰਟੀਆਈ ਐਕਟਿਵਿਸਟਾਂ ਦੇ ਨਾਲ, ਜਿਹੜੇ ਸਰਕਾਰ ਨੂੰ ਸਵਾਲ ਕਰਦੇ ਆ, ਜਿਹੜੇ ਲੋਕਾਂ ਦੇ ਨਾਲ ਤੁਸੀਂ ਇੱਧਰ ਕਰ ਰਹੇ ਹੋ, ਉਹੀ ਕੁਝ ਫਿਰ ਤੁਹਾਡੇ ਨਾਲ ਉੱਧਰ ਹੋ ਰਿਹਾ, ਜੈਸੇ ਕੋ ਤੈਸਾ ਹੋ ਰਿਹਾ। ਤਾਂ ਹੁਣ ਜਿਹੜੀਆਂ ਚੀਕਾਂ ਪੈ ਗਈਆਂ ਲਖਵਿੰਦਰ ਜੀ, ਇੱਕ ਪੰਚਾਇਤ ਸਮਿਤੀ ਦਾ ਜਿਹੜਾ ਵਿਵਾਦ ਸੀਗਾ, ਉਸ ਵਿਵਾਦ ਦੇ ਵਿੱਚ Aam Aadmi Party ਦਾ ਜਿਹੜਾ ਇਹ MLA ਆ ਔਰ ਜਿਹੜਾ ਇੱਕ ਬੀਜੇਪੀ ਦਾ ਲੀਡਰ ਸੀਗਾ, ਉਹਨਾਂ ਦੋਵਾਂ ਦੇ ਵਿਚਕਾਰ ਜਿਹੜੀ ਇੱਕ ਧੱਕਾ ਮੁੱਕੀ ਹੋ ਗਈ ਸੀਗੀ। ਸਰਕਾਰ ਉੱਥੇ ਫਿਰ ਬੀਜੇਪੀ ਦੀ ਆ, ਫਿਰ ਤੁਹਾਨੂੰ ਪਤਾ ਸਰਕਾਰ ਦੀ ਉਹ ਲਖਵਿੰਦਰ ਜੀ ਸੁਣੀ ਜਾਣੀ ਹੈ, ਸਰਕਾਰ ਉੱਥੇ ਬੀਜੇਪੀ ਦੀ ਸੀਗੀ ਤੇ ਅਗਲਿਆਂ ਨੇ ਫੜ ਕੇ ਫਿਰ ਇਹਨਾਂ ਦੇ MLA ਤੇ ਪਰਚਾ ਦਿੱਤਾ ਤੇ ਗ੍ਰਿਫਤਾਰ ਜਿਹੜਾ ਉਹ ਕਰ ਲਿਆ ਹੈਗਾ। ਹੁਣ ਜਿਹੜੀਆਂ ਇਹਨਾਂ ਦੀਆਂ ਚੀਕਾਂ ਪਈਆਂ।
ਨਹੀਂ, ਪਰ ਜੇ ਗ੍ਰਿਫਤਾਰ ਤਾਂ ਪੁਲਿਸ ਨੇ ਕੀਤਾ ਤੇ ਪਰ ਮੈਂ ਪੋਸਟ ਦੇਖ ਰਿਹਾ ਸੀਗਾ ਕੇਜਰੀਵਾਲ ਸਾਹਿਬ ਉਹ ਕਹਿੰਦੇ ਗ੍ਰਿਫਤਾਰ ਬੀਜੇਪੀ ਨੇ ਕੀਤਾ, ਇਸ ਬਿਆਨ ਨੂੰ ਕਿਵੇਂ ਦੇਖੀਏ ਫਿਰ?
ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਲਖਵਿੰਦਰ ਜੀ ਗੱਲ ਕਰਕੇ ਹਟਿਆ ਕਿ ਪੁਲਿਸ ਕਿਹੜਾ ਬਾਹਰ ਚੱਲਦੀ ਹੁੰਦੀ ਹੈ ਸਰਕਾਰ ਤੋਂ।
ਜੀ
ਸਰਕਾਰ ਜਿਹੜੀ ਹੈ ਜਿਸਕੀ ਕਹਿੰਦੇ ਹੁੰਦੇ ਜਿਸਕੀ ਲਾਠੀ ਉਸੀ ਕੀ ਭੈਂਸ, ਉਹੀ ਗੱਲ ਜਿਹੜੀ ਆ ਲਖਵਿੰਦਰ ਜੀ ਇੱਥੇ ਢੁਕਦੀ ਹੈਗੀ ਆ। ਔਰ ਜੇ ਪੰਜਾਬ ਪੁਲਿਸ ਦੇ ਕਹਿਣ ਤੇ
ਨਹੀਂ, ਪਰ ਸਰ ਜਦੋਂ ਇੱਥੇ ਇੱਥੇ ਜਦੋਂ ਕਾਂਗਰਸ ਪੋਲੀਟੀਕਲ ਵੈਂਡੇਟੇ ਦੀ ਗੱਲ ਕਰਦੇ ਜੇ ਕਹਿੰਦੇ ਸਰਕਾਰ ਧੱਕਾ ਕਰ ਰਹੀ ਹੈ, ਤਾਂ ਉਦੋਂ ਤਾਂ ਪੰਜਾਬ ਦੇ ਵਿੱਚ Aam Aadmi Party ਸਰਕਾਰ ਇਹ ਕਹਿੰਦੇ ਵੀ ਨਹੀਂ, ਇਹ ਅਸੀਂ ਕਾਰਵਾਈ ਨਹੀਂ ਕੀਤੀ, ਇਹ ਤਾਂ ਕਾਰਵਾਈ ਵਿਜੀਲੈਂਸ ਦੀ ਹੈ, ਵਿਜੀਲੈਂਸ ਦੀ ਕਾਰਵਾਈ ਨਾਲ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ।
ਨਹੀਂ ਨਹੀਂ ਬਿਲਕੁਲ ਉਹੀ ਗੱਲ ਆ, ਐਂ ਕਹਿਣਾ ਹੁੰਦਾ, ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਜੈਸੇ ਕੋ ਤੈਸਾ ਵਾ। ਜਿਹੜਾ ਕੁਝ ਪੰਜਾਬ ਦੇ ਵਿੱਚ ਦੂਜੇ ਲੀਡਰਾਂ ਨਾਲ ਕਰੀ ਜਾਂਦੇ ਆ, ਉਹੀ ਕੁਝ ਹੁਣ ਉਹਨਾਂ ਨੂੰ ਉੱਥੇ ਜਿਹੜਾ ਹੋਈ ਜਾਂਦਾ। ਸੋ ਇਸ ਕਰਕੇ ਹੁਣ ਇਹ ਬੜਾ ਗੁੱਸਾ ਨਾ ਕਰਨ ਤੇ ਜਿਹੜਾ ਕੁਝ ਤੁਸੀਂ ਕਰਾ ਰਹੇ ਹੋ ਪੁਲਿਸ ਤੋਂ, ਜਿਹਦੇ ਹੱਥ ਜਿੱਥੇ ਪੁਲਿਸ ਲੱਗੀ ਅਗਲਾ ਤੁਹਾਡੇ ਨਾਲ ਕਰਾਈ ਜਾਂਦਾ, ਜੇ ਤੁਸੀਂ ਇੱਥੇ ਹਟ ਜਾਓਗੇ ਸ਼ਾਇਦ ਤੁਹਾਡੇ ਨਾਲ ਵੀ ਉੱਥੇ ਜਿਹੜਾ ਹਟ ਜਾਵੇ। ਤਾਂ ਇਸ ਕਰਕੇ ਇਹਨਾਂ ਨੂੰ ਇੱਥੇ ਵੀ ਰਹਿਮ ਕਰਨਾ ਚਾਹੀਦਾ, ਸ਼ਾਇਦ ਇਹਨਾਂ ਦੇ ਉੱਥੇ ਵੀ ਰਹਿਮ ਕਰ ਦੇਵੇ ਪਰਮਾਤਮਾ।
ਜੀ ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ sukhwinder singh sidhu, ਜਿਨ੍ਹਾਂ ਵੱਲੋਂ ਅੱਜ ਦੇ ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਤੁਹਾਨੂੰ ਚਰਚਾ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।